ਤੁਸੀਂ ਉਸੇ ਦਿਨ ਤੋਂ, ਜਿਸ ਦਿਨ ਤੋਂ ਇੱਥੇ ਇਸ ਮੋਰਚੇ ਦੇ ਵਿੱਚ ਇਹ ਇਨਸੀਡੈਂਟ ਵਾਪਰਿਆ, ਮੈਨੂੰ ਚੱਕ ਕੇ ਲਿਜਾਣ ਵਾਲਾ, ਉਸ ਦਿਨ ਤੋਂ ਬਾਅਦ ਜਿੰਨੀ ਸ਼ਿੱਦਤ ਦੇ ਨਾਲ, ਜਿੰਨਾ ਜੀ ਜਾਨ ਦੇ ਨਾਲ ਤੁਸੀਂ ਸਾਡੀ ਗੱਲ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚਾਈ ਪਹੁੰਚਾਈ ਹੈ, ਮੇਰੇ ਕੋਲ ਸ਼ਬਦ ਨਹੀਂ ਜਿਹਦੇ ਨਾਲ ਮੈਂ ਤੁਹਾਡਾ ਧੰਨਵਾਦ ਕਰਾਂ। ਬਹੁਤ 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 ਤੁਹਾਡਾ ਸਾਰਿਆਂ ਦਾ ਅਸੀਂ ਸ਼ੁਕਰਗੁਜ਼ਾਰ ਹਾਂ ਤੇ ਧੰਨਵਾਦ ਕਰਦੇ ਹਾਂ। ਦੇਖੋ ਦੋਸਤੋ, ਗੱਲ ਇਹ ਹੈ ਕਿ ਜਿਹੜੀ ਅਸੀਂ ਲੜਾਈ ਲੜ ਰਹੇ ਹਾਂ, ਅਜਿਹੀ ਲੜਾਈ ਦੇ ਚੱਲਦਿਆਂ ਅਸੀਂ ਇੱਕ ਗੱਲ ਮਹਿਸੂਸ ਕਰ ਲਈ, ਸਾਨੂੰ ਇੱਕ ਸਮਝ ਆ ਗਈ ਹੈ ਕਿ ਐਮਐਸਪੀ ਲਏ ਬਿਨਾਂ ਪੰਜਾਬ ਬਚ ਨਹੀਂ ਸਕਦਾ। ਐਮਐਸਪੀ ਹੀ ਇੱਕ ਸੋਰਸ ਹੈ ਜਿਹਦੇ ਨਾਲ ਡਾਈਵਰਸੀਫਿਕੇਸ਼ਨ ਹੋਣਾ ਹੈ ਤੇ ਡਾਈਵਰਸੀਫਿਕੇਸ਼ਨ ਤੋਂ ਬਿਨਾਂ ਪੰਜਾਬ ਦਾ ਝੋਨੇ ਤੋਂ ਖਹਿੜਾ ਨਹੀਂ ਛੁੱਟ ਸਕਣਾ, ਤੇ ਜਿੰਨੀ ਦੇਰ ਤੱਕ ਪੰਜਾਬ ਦਾ ਝੋਨੇ ਤੋਂ ਖਹਿੜਾ ਨਹੀਂ ਛੁੱਟ ਸਕਣਾ, ਉਨੀ ਦੇਰ ਤੱਕ ਪੰਜਾਬ ਦੇ ਸਿਰ ਦੇ ਉੱਤੇ, ਹਰਿਆਣੇ ਦੇ ਸਿਰ ਦੇ ਉੱਤੇ ਇਹ ਜਿਹੜਾ ਧਰਤੀ ਹੇਠਲਾ ਪਾਣੀ ਮੁੱਕਣ ਦਾ ਖਤਰਾ ਇਹ ਮੰਡਰਾਉਣਾ ਮੰਡਰਾਉਂਦਾ ਰਹਿਣਾ ਹੈ। ਸੋ ਇਹ ਪੂਰੇ ਪੰਜਾਬ ਦਾ ਮੁੱਦਾ ਹੈ, ਸਾਡਾ ਇਕੱਲੇ ਕਿਸਾਨਾਂ ਦਾ ਇੱਕ ਤਾਂ ਨਹੀਂ ਹੈ। ਇਹ ਪੰਜਾਬ ਨੂੰ ਬਚਾਉਣ ਦੀ ਗੱਲ ਹੈ। ਬੱਚਿਆਂ ਨੇ ਸਭ ਦਿਆਂ ਨੇ ਪਾਣੀ ਪੀਣਾ, ਚਾਹੇ ਉਹ ਕੋਈ ਮਜ਼ਦੂਰ ਹੈ, ਚਾਹੇ ਉਹ ਕੋਈ ਇੰਡਸਟਰੀਲਿਸਟ ਹੈ, ਚਾਹੇ ਉਹ ਕੋਈ ਵਪਾਰੀ ਹੈ, ਚਾਹੇ ਕਿਸਾਨ ਹੈ। ਤੋ ਇੱਕ ਤਾਂ ਇਹ ਆ ਗੱਲ ਕਿ ਅਸੀਂ ਸਮਝ ਲਿਆ ਕਿ ਇਹਦੇ ਬਿਨਾਂ ਸਾਡਾ ਗੁਜ਼ਾਰਾ ਨਹੀਂ, ਸਰਕਾਰ ਇਹ ਦੇਣ ਦੇ ਲਈ ਤਿਆਰ ਨਹੀਂ। ਅਸੀਂ ਇਹ ਸਾਡੇ ਨਾਲ ਇੱਕ ਕਮਿਟਮੈਂਟ ਸੀ ਸਰਕਾਰ ਦੀ, ਉਹ ਸਰਕਾਰ ਉਸ ਕਮਿਟਮੈਂਟ ਤੋਂ ਭੱਜੀ। ਅਸੀਂ ਸਰਕਾਰ ਨੂੰ ਯਾਦ ਦਿਵਾਉਣ ਤੁਰੇ, ਸਰਕਾਰ ਨੇ ਆਪਣੇ ਤੇ ਗੋਲੀਆਂ ਚਲਾਈਆਂ। ਆਪਾਂ ਉਹ ਸਾਰਾ ਕੁਝ ਦੇਖਿਆ, ਤੁਸੀਂ ਉਦੋਂ ਸਾਰਾ ਕਵਰ ਕਰਦੇ ਰਹੇ। ਹੁਣ ਉਹਨਾਂ ਹਾਲਾਤਾਂ ਦੇ ਵਿੱਚ ਅਸੀਂ ਜਿਹੜਾ ਸਾਡਾ ਮੰਨਣਾ, ਮੇਰਾ ਮੇਰੀ ਆਪਦੀ ਮਤਲਬ ਨਿੱਜੀ ਜਿਹੜੀ ਰਾਏ ਆ ਕਿ ਦੇਖੋ, ਮੈਂ ਇੱਕ ਇੱਕ ਆਰਗੇਨਾਈਜੇਸ਼ਨ ਦਾ ਪ੍ਰਧਾਨ ਹਾਂ ਤੇ ਉਹਦੇ ਨਾਲ ਦੀ ਨਾਲ ਮੈਂ ਇੱਕ ਵੱਡੇ ਪਰਿਵਾਰ ਦਾ ਜਿਹੜਾ ਜਿਹਨੂੰ ਅਸੀਂ ਐਸਕੇਐਮ ਨਾਨ ਪੋਲੀਟੀਕਲ ਦਾ ਨਾਮ ਦਿੱਤਾ ਹੋਇਆ ਹੈ, ਉਹਦਾ ਵੀ ਮੈਂ ਕਨਵੀਨਰ ਹਾਂ। ਤਾਂ ਜਦੋਂ ਕਿਸੇ ਪਰਿਵਾਰ ਤੇ ਕੋਈ ਦੁੱਖ ਆਉਂਦਾ, ਕੋਈ ਤਕਲੀਫ ਆਉਂਦੀ ਹੈ, ਤਾਂ ਹਮੇਸ਼ਾ ਜ਼ਿੰਮੇਵਾਰੀ ਮਤਲਬ ਪਰਿਵਾਰ ਦੇ ਮੁਖੀ ਦੀ ਬਣਦੀ ਹੁੰਦੀ ਹੈ ਕਿ ਉਹ ਉਸ ਤਕਲੀਫ ਨੂੰ ਆਪਣੇ ਆਪ ਤੇ ਝੱਲੇ, ਆਪਦੇ ਆਪ ਤੇ ਲਵੇ। ਮੈਂ ਉਹ ਇੱਕ ਮੁਖੀ ਹੋਣ ਦੇ ਨਾਤੇ ਇੱਕ ਇਹ ਜ਼ਿੰਮੇਵਾਰੀ ਨੂੰ ਨਿਭਾਉਂਦਾ ਹੋਇਆ ਅਸੀਂ ਇਹ ਜਿਹੜਾ ਅਮਰਨ ਅਨਸ਼ਨ ਦਾ ਐਲਾਨ ਕੀਤਾ ਹੈ। ਹੁਣ ਆਪਾਂ ਕੰਸਰਨ ਨੇ ਗੱਲਾਂ ਇਹਦੇ ਨਾਲ ਜਿਹੜਾ ਅੱਜ ਡਾਕਟਰਾਂ ਨੇ ਮਤਲਬ ਇਹ ਗੱਲ ਕਰੀ ਹੈ, ਤੁਹਾਡੇ ਸਾਹਮਣੇ ਮਤਲਬ ਸਾਰੀ ਗੱਲ ਰੱਖੀ ਹੈ ਕਿ ਬਾਡੀ ਦੇ ਵਿੱਚ ਮਤਲਬ ਬਲੱਡ ਪ੍ਰੈਸ਼ਰ ਦੀ ਫਲਕਚੁਏਸ਼ਨ ਆ ਰਹੀ ਹੈ, ਸ਼ੂਗਰ ਦੀ ਫਲਕਚੁਏਸ਼ਨ ਆ ਰਹੀ ਹੈ, ਇਹ ਹੁੰਦਾ ਰਹਿਣਾ ਹੈ।
ਸਵਾਲ ਇਸ ਗੱਲ ਦਾ ਹੈ ਕਿ ਅਸੀਂ ਆਪਦੀ ਭਵਿੱਖ ਦੀ ਲੜਾਈ ਲੜ ਰਹੇ ਹਾਂ। ਜੇ ਇਕੱਲੇ ਕਿਸਾਨਾਂ ਦੀ ਗੱਲ ਕਰੀਏ ਤਾਂ ਇੰਪੋਰਟੈਂਟ ਗੱਲ ਹੈ ਕਿ ਕਿਸਾਨੀ ਦੇ ਜਿਹੜੇ ਆਉਣ ਵਾਲੇ ਭਵਿੱਖ ਦੇ ਵਿੱਚ ਬੱਚੇ ਨੇ ਔਰ ਸਾਡੀਆਂ ਬੱਚੀਆਂ ਨੇ, ਉਹਨਾਂ ਨੂੰ ਜਿਉਂਦੇ ਰੱਖਣ ਦੇ ਲਈ ਔਰ ਉਹਨਾਂ ਦੀਆਂ ਇੱਜ਼ਤਾਂ ਬਰਕਰਾਰ ਰੱਖਣ ਦੇ ਲਈ ਅਸੀਂ ਇਹ ਲੜਾਈ ਲੜ ਰਹੇ ਹਾਂ। ਔਰ ਇਹ ਇਹ ਕਿਸੇ ਕੀਮਤ ਦੇ ਉੱਤੇ ਇਸ ਲੜਾਈ ਤੋਂ ਪਿੱਛੇ ਨਹੀਂ ਹਟਿਆ ਜਾ ਸਕਦਾ। ਇਹ ਲੜਾਈ ਜਿੱਤਾਂਗੇ ਔਰ ਇਹ ਜਿੱਤਣੀ ਆ, ਕਿਤੋਂ ਤੱਕ ਵੀ ਜਾਣਾ ਪਵੇ। ਇਸੇ ਲਈ ਅਸੀਂ ਪ੍ਰੋਗਰਾਮ ਦਿੱਤਾ ਸੀ ਇੱਕ ਲੰਬੀ ਲੜੀ ਬਣਾ ਕੇ ਕਿ ਅਸੀਂ ਅਮਰਨ ਅਨਸ਼ਨ ਸ਼ੁਰੂ ਕਰਾਂਗੇ, ਲਗਾਤਾਰ ਮਰਨ ਮਰਨ ਵਰਤ ਤੇ ਬੈਠਾਂਗੇ ਔਰ ਉਹ ਜਿਹੜਾ ਸਾਡਾ ਪ੍ਰੋਗਰਾਮ ਹੋਏਗਾ, ਉਹ ਪ੍ਰੋਗਰਾਮ ਇੱਕ ਦਿਨ ਦਾ, ਦੋ ਦਿਨ ਦਾ, ਚਾਰ ਦਿਨ ਦਾ, ਦਸ ਦਿਨ ਦਾ, ਵੀਹ ਦਿਨ ਦਾ ਨਹੀਂ ਹੋਏਗਾ। ਉਹ ਸਾਡਾ ਰੈਗੂਲਰ ਚੱਲੇਗਾ। ਜਿਹੜੇ ਕਿਸਾਨ ਆਗੂ ਦੀ ਇੱਥੇ ਸ਼ਹਾਦਤ ਹੁੰਦੀ ਜਾਏਗੀ, ਉਹਦੀ ਡੈੱਡ ਬੋਡੀ ਇੱਥੇ ਹੋਏਗੀ ਔਰ ਅਗਲਾ ਆਗੂ ਉਹਦੇ ਤੇ ਬੈਠੇਗਾ।